ਪਾਕਿਸਤਾਨ ਹਾਏ ਹਾਏ! ਹਾਏ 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 ਹਾਏ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਚਲੋ, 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 ਚਲੋ।
भारत माता की जय! माता की जय! भारत माता की जय! ਜੈਕਾਰੇ ਵੀਰ ਬਜਰੰਗੇ! ਹਾਏ ਹਾਏ! ਆਤੰਕਵਾਦ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਆਤੰਕਵਾਦ ਹਾਏ ਹਾਏ! ਆਤੰਕਵਾਦ ਹਾਏ ਹਾਏ! ਹਾਏ ਹਾਏ! ਗੋਲੀ ਮਾਰੋ ਸਾਲੋਂ ਕੋ! ਗੋਲੀ ਮਾਰੋ ਸਾਲੋਂ ਕੋ! ਗੋਲੀ ਮਾਰੋ ਸਾਲੋਂ ਕੋ! ਪਾਕਿਸਤਾਨ ਹਾਏ ਹਾਏ!
ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ! ਪਾਕਿਸਤਾਨ ਪਾਕਿਸਤਾਨ! ਪਾਕਿਸਤਾਨ!
जो हमसे टकराएगा, हमसे टਕਰਾਏਗਾ, जो हमसे ਟਕਰਾਏਗਾ।
ਦੇਸ਼ ਕੇ ਗੱਦਾਰੋਂ ਕੋ! ਪਾਕਿਸਤਾਨ! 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 ਦੇਸ਼ ਕੇ ਗੱਦਾਰੋਂ ਕੋ! ਗੋਲੀ ਮਾਰੋ ਸਾਲੋਂ ਕੋ! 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 ਪਾਕਿਸਤਾਨ! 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 ਇਹ ਕੀ ਹੋਇਆ?
ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ?
ਨਾਂ ਦੱਸ ਕੇ ਅੱਜ ਦਾ ਰੋਸ ਮਾਰਚ।
ਮੇਰਾ ਨਾਮ ਸ਼ਿਵਮ ਕਪੂਰ, ਮੈਂ ਸ਼ਿਵ ਸੈਨਾ ਟਕਸਾਲੀ ਤੋਂ। ਅੱਜ ਦਾ ਜਿੱਦਾਂ ਆਪਾਂ ਕੈਂਡਲ ਮਾਰਚ ਕੱਢਿਆ, ਉਹ ਪਰਿਵਾਰਾਂ ਲਈ ਕੱਢਿਆ ਕਿ ਜਿਨ੍ਹਾਂ ਨੇ ਆਪਣੇ ਉੱਤੇ ਹੰਢਾਇਆ ਟੈਰਰਿਸਟ ਦਾ ਅਟੈਕ। ਉਸ ਬੱਚੇ ਲਈ ਕੱਢਿਆ ਜਿਨਨੇ ਆਪਣਾ ਪਿਓ ਗਵਾਇਆ, ਉਸ ਭੈਣ ਲਈ ਕੱਢਿਆ ਜਿਨਨੇ ਆਪਣਾ ਘਰ ਉਜਾੜਿਆ, ਉਸ ਮਾਂ ਲਈ ਕੱਢਿਆ ਜਿਨਨੇ ਆਪਣਾ ਪੁੱਤਰ ਗਵਾਇਆ। ਇਹ ਪਾਕਿਸਤਾਨ ਦੀ ਕਰਤੂਤ ਬਹੁਤੀ ਮਾੜੀ ਕਰਤੂਤ ਹੈ ਮਹਾਰਾਜ। ਨਿਹੱਥਿਆਂ ਤੇ ਵਾਰ ਕਰਦੇ ਆ, ਕਦੀ ਦੱਸ ਕੇ ਆਣ ਤੇ ਇਹਨਾਂ ਨੂੰ ਪਤਾ ਲੱਗੇ ਕਿ ਹਿੰਦੁਸਤਾਨ ਹੈ ਕੀ।
ਕੀ ਲੱਗਦਾ ਹੈ ਕਿ ਟੂਰਿਸਟ ਜਿਹੜੇ ਜਦੋਂ ਜਾਂਦੇ ਉੱਥੇ ਪਹਿਲਗਾਮ ਦੇ ਵਿੱਚ, ਉਹਨਾਂ ਦਾ ਰੋਜੀ ਰੋਟੀ ਚੱਲਦਾ, ਤੇ ਇਸ ਤਰ੍ਹਾਂ ਹੀ ਉਹਨਾਂ ਜਿਹੜਾ ਵਾ ਰੋਜੀ ਰੋਟੀ ਚਲਾਉਣ ਵਾਲੇ ਹੀ ਲੋਕਾਂ ਉੱਤੇ ਇਸ ਤਰ੍ਹਾਂ ਜਿਹੜੇ ਹਮਲੇ ਹੁੰਦੇ ਆ, ਕੀ ਲੱਗਦਾ ਨਹੀਂ ਇਹ ਜਿਹੜੇ ਨਿਖੇਧੀ ਹੈ ਬਹੁਤ ਜ਼ਿਆਦਾ?
ਨਿਖੇਧੀ ਤੇ ਬਹੁਤ ਜ਼ਿਆਦਾ ਭਾਜੀ, ਪਰ ਮੈਂ ਇੱਕ ਬੇਨਤੀ ਕਰਨਾ ਚਾਹਾਂਗਾ ਸਾਰੇ ਦੇਸ਼ ਨੂੰ। ਇਹ ਪਾਕਿਸਤਾਨ ਚਾਹੁੰਦਾ ਸੀ ਕਿ ਕਸ਼ਮੀਰ ਨਿਹੱਥਾ ਹੋਵੇ, ਵਿਹਲਾ ਹੋਵੇ, ਉਹਨਾਂ ਦਾ ਦਿਮਾਗ ਫੇਰ ਪੁੱਠੇ ਕੰਮਾਂ ਵੱਲ ਲੱਗੇ। ਮੈਂ ਬੇਨਤੀ ਕਰਾਂਗਾ, ਡਰ ਛੱਡ ਕੇ, ਮਰਨਾ ਸਭ ਨੇ ਹੈ, ਘਰ ਵੀ ਬੈਠੇ ਮਰਨਾ, ਬਾਹਰ ਵੀ ਮਰਨਾ, ਕੋਈ ਗੱਲ ਨਹੀਂ, ਉੱਥੇ ਜਾ ਕੇ ਆ ਜਾਏਗੀ, ਪਰ ਜਾਓ, ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿਓ। ਉਹਨਾਂ ਨੂੰ ਇਹ ਦੱਸੋ ਕਿ ਆਪਾਂ ਸਾਰੇ ਇਕੱਠੇ ਆ, ਕਸ਼ਮੀਰ ਸਾਡਾ ਹੈ, ਸਾਡਾ ਹੀ ਸਾਡਾ ਰਹੇਗਾ।
ਸ਼ਿਵ ਸੈਨਾ ਵੱਲੋਂ ਜਿਹੜਾ ਵਾ ਅਗਲਾ ਜਿਸ ਤਰ੍ਹਾਂ ਕੀ ਤੁਹਾਡਾ ਐਕਸ਼ਨ ਹੋਏਗਾ, ਅਗਰ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਗਿਆ, ਜਿਨ੍ਹਾਂ ਨੇ ਕਤਲੇਆਮ ਹਮਲੇ ਕੀਤੇ ਆ, ਉਹਨਾਂ ਨੂੰ ਕਿੱਦਾਂ?
ਸੜਕਾਂ ਤੇ ਉਤਰਨਾ ਪਏਗਾ ਤੇ ਸੜਕਾਂ ਤੇ ਉਤਰਾਂਗੇ, ਮੋਰਚਾ ਲਾਣਾ ਪਏਗਾ ਤੇ ਮੋਰਚਾ ਲਾਵਾਂਗੇ, ਭੁੱਖ ਹੜਤਾਲ ਤੇ ਬਹਿਣਾ ਪਏਗਾ ਤੇ ਭੁੱਖ ਹੜਤਾਲ ਤੇ ਬਵਾਂਗੇ। ਵੈਸੇ ਤੇ ਸਾਨੂੰ ਇੰਨਾ ਕੁ ਮਾਣ ਹੈ ਮੋਦੀ ਸਰਕਾਰ ਤੇ, ਸੈਂਟਰ ਗਵਰਨਮੈਂਟ ਤੇ, ਕਿ ਕੁਝ ਕੁ ਦਿਨਾਂ 'ਚ ਇਸ ਹਿੰਦੁਸਤਾਨ ਦੀ ਜਨਤਾ ਨੂੰ ਉਹਨਾਂ ਨੇ ਗਿਫਟ ਦੇ ਦੇਣਾ ਹੈ।
ਤੁਹਾਡੇ ਵੱਲੋਂ ਕੀ ਜਿਹੜਾ ਅਗਲਾ ਉਪਰਾਲਾ ਕੀ ਹੋਏਗਾ ਅਗਰ ਛੇਤੀ ਕਾਰਵਾਈ?
ਆਪਾਂ ਜੇ ਕਾਰਵਾਈ ਨਹੀਂ ਹੁੰਦੀ, ਫਿਰ ਆਪਾਂ ਆਪਣੇ ਵੱਡੇ ਪ੍ਰਧਾਨ ਸਾਹਿਬ ਨਾਲ ਬਹਿ ਕੇ ਮੀਟਿੰਗ ਕਰਕੇ ਜੋ ਅੱਗੇ ਬਣਦੀ ਕਾਰਵਾਈ ਹੋਏਗੀ, ਜ਼ਰੂਰ ਕਰਾਂਗੇ।
ਅੱਜ ਤੁਹਾਡੇ ਵੱਲੋਂ ਜਿਹੜਾ ਰੋਸ ਮਾਰਚ ਕੱਢਿਆ ਗਿਆ ਵਾ, ਤੇ ਕੀ ਲੋਕਾਂ ਨੂੰ ਕੀ ਅਪੀਲ ਕਰੋਗੇ, ਬਾਕੀਆਂ ਨੂੰ ਜਿਹੜਾ ਇਹ ਦਰਦਨਾਕ ਜਿਹੜਾ ਵਾ?
ਮੈਂ ਤੇ ਬਾਈ ਬੇਨਤੀ ਸਾਰਿਆਂ ਨੂੰ ਕਰਾਂਗਾ, ਜਿੰਨਾ ਤੁਸੀਂ ਇਕੱਠੇ ਹੋ ਸਕਦੇ ਹੋ, ਹੋ ਜਾਓ। ਅੱਜ ਨਹੀਂ ਤੇ ਕਦੀ ਨਹੀਂ। ਇਹ ਕਿਸੇ ਹਿੰਦੂ ਤੇ ਨਹੀਂ, ਕਿਸੇ ਸਰਦਾਰ ਤੇ ਨਹੀਂ, ਕਿਸੇ ਈਸਾਈ ਤੇ ਨਹੀਂ, ਕਿਸੇ ਮੁਸਲਮਾਨ ਤੇ ਨਹੀਂ, ਇਹ ਇਨਸਾਨੀਅਤ ਦਾ ਘਾਣ ਹੋਇਆ। ਇਸ ਕਰਕੇ ਸਾਰੇ ਆਓ। ਇਹ ਕਿਸੇ ਹਿੰਦੂ ਦਾ ਨਹੀਂ, ਮੈਂ ਤਾਂ ਮੌਕਾ ਹੈਗਾ ਕਿ ਇਹ ਕਿਸੇ ਸਰਦਾਰ ਦਾ ਨਹੀਂ ਹੈਗਾ, ਕਿਸੇ ਮੁਸਲਮਾਨ ਦਾ ਨਹੀਂ ਹੋਏਗਾ। ਭਾਜੀ, ਸਾਰੇ ਉਤਰੋ, ਇਹ ਬੇਨਤੀ ਹੈਗੀ, ਆਪਣਾ ਜੋ ਰੋਸ ਪ੍ਰਦਰਸ਼ਨ ਕਰ ਸਕਦੇ ਹੋ ਕਿ ਦੇਸ਼ ਇਕੱਠਾ ਹੈ, ਪਾਕਿਸਤਾਨ ਨੂੰ ਆਵਾਜ਼ ਪਹੁੰਚਾਓ।
ਸ਼੍ਰੀ ਰਾਮ ਜੀ ਸਾਰਿਆਂ ਨੂੰ। ਮੈਂ ਮਾਨਿਕ ਸੂਰੀ, ਨੈਸ਼ਨਲ ਚੇਅਰਮੈਨ, ਸ਼ਿਵ ਸੈਨਾ ਟਕਸਾਲੀ। ਅੱਜ ਸਾਡੇ ਵੱਲੋਂ ਇੱਕ ਰੋਸ ਮਾਰਚ ਸੀ, ਕੈਂਡਲ ਮਾਰਚ, ਜੋ ਪਹਿਲਗਾਮ ਦੇ ਵਿੱਚ ਅਟੈਕ ਹੋਇਆ ਖਾਲਿਸਤਾਨੀਆਂ ਟੈਰਰਿਸਟ ਵੱਲੋਂ। ਤੁਸੀਂ ਖਾਲਿਸਤਾਨ ਲਗਾ ਲਓ ਜਾਂ ਤੁਸੀਂ ਮੁਸਲਿਮ ਟੈਰਰਿਸਟ ਲਗਾ ਲਓ, ਇੱਕੋ ਕੈਟਾਗਰੀਆਂ ਨੇ। ਹੈਗੇ 2% ਹੀ ਨੇ ਜਿਹੜੇ ਧੋਖੇਬਾਜ਼ ਲੋਕ ਨੇ।
ਅਸੀਂ ਸਿੱਧਾ ਦਾ ਸਿੱਧਾ ਇੱਕ ਸਰਕਾਰ ਨੂੰ ਕਹਿੰਦੇ ਆ ਕਿ ਤੁਸੀਂ ਜੋ ਕਾਰਵਾਈ ਕਰਨੀ ਚਾਹੁੰਦੇ ਹੋ, ਬੇਚਿੰਤ ਹੋ ਕੇ ਕਰੋ। ਇੰਡੀਆ ਦਾ ਹਰ ਬੰਦਾ ਤੁਹਾਡੇ ਨਾਲ ਹੈ, ਹਰ ਨਾਗਰਿਕ ਤੁਹਾਡੇ ਨਾਲ ਹੈ। ਜੋ ਤੁਸੀਂ ਕਰਨਾ ਚਾਹੋ, ਅਸੀਂ ਤੁਹਾਡੀ ਸਪੋਰਟ 'ਚ ਖੜੇ ਆ। ਤੁਸੀਂ ਕੋਈ ਅਟੈਕ ਕਰਨਾ, ਤੁਸੀਂ ਕੋਈ ਸਾਡੀ ਸਪੋਰਟ ਚਾਹੁੰਦੇ ਹੋ, ਅਸੀਂ ਉਹਦੇ ਵਾਸਤੇ ਤੁਹਾਡੇ ਨਾਲ ਖੜੇ ਆ। ਜੋ ਮੰਦਭਾਗਾ ਉੱਥੇ ਅਟੈਕ ਹੋਇਆ, ਉਹਦੀ ਅਸੀਂ ਨਿੰਦਾ ਕਰਦੇ ਹਾਂ ਤੇ ਆਉਣ ਵਾਲੇ ਟਾਈਮ 'ਚ ਇਹ ਦਿਨ ਯਾਦ ਰੱਖਿਆ ਜਾਏਗਾ ਤੇ ਉਹਨਾਂ ਨੂੰ ਵੀ ਯਾਦ ਜ਼ਰੂਰ ਕਰਾਇਆ ਜਾਏਗਾ ਬਹੁਤ ਜਲਦੀ। ਜੈ ਸ਼੍ਰੀ ਰਾਮ।
ਮੋਹਨ ਸੂਰੀ, ਸ਼ਿਵ ਸੈਨਾ ਟਕਸਾਲੀ ਰਾਸ਼ਟਰੀ ਅਧਿਅਕਸ਼। ਮੈਂ ਮੋਦੀ ਸਾਹਿਬ ਨੂੰ ਕਹਿਣਾ ਚਾਹਾਂਗਾ, ਠੋਕੋ, ਠੋਕੋ, ਠੋਕੋ। ਕਿਉਂ? ਕਿਉਂਕਿ ਠੋਕਣਾ ਇਸ ਵੇਲੇ ਬਹੁਤ ਜ਼ਰੂਰੀ ਹੈ। ਇਹ ਮਜਬੂਰੀ ਨਹੀਂ, ਜ਼ਰੂਰੀ ਹੈ। ਅੱਜ ਮਾਨਵ ਜਾਤ ਦੀ ਇੱਕੋ ਹੀ ਮੰਗ ਹੈ। ਜੇ ਤੁਸੀਂ ਦੇਖੋ, ਅੱਜ ਸਾਡੇ ਹਿੰਦੁਸਤਾਨੀਆਂ ਦੀ ਇੱਕੋ ਮੰਗ ਹੈ ਕਿ ਪਾਕਿਸਤਾਨ ਨੂੰ ਠੋਕ ਦਿਓ। ਦੇਖੋ, ਅੱਜ ਪੱਤਰਕਾਰਾਂ ਨੇ ਜਾ ਕੇ ਪਿੰਡਾਂ ਦੇ ਵਿੱਚ ਜਦੋਂ ਪੁੱਛਿਆ ਕੁਛ ਇੱਕ ਲੇਡੀਜ਼ ਨੂੰ, ਜੋ ਕਿ ਪਹਿਲੇ ਹੀ ਕਾਫੀ ਨੀਵੇਂ ਸਤਰ ਦੇ ਉੱਤੇ ਜੀਵਨ ਆਪਣਾ ਯਾਪਨ ਕਰ ਰਹੇ ਨੇ ਗਰੀਬੀ 'ਚ, ਉਹਨਾਂ ਨੇ ਕਿਹਾ, ਅਸੀਂ ਹੋਰ ਗਰੀਬੀ ਕੱਟਣ ਨੂੰ ਤਿਆਰ ਹਾਂ, ਅਸੀਂ ਹਰ ਤਰ੍ਹਾਂ ਦੀਆਂ ਮੁਸ਼ਕਲਾਂ ਸਹਿਣ ਨੂੰ ਤਿਆਰ ਹਾਂ, ਅਸੀਂ ਹਰ ਤਰ੍ਹਾਂ ਦੇ ਕਸ਼ਟ ਸਹਿਣ ਨੂੰ ਤਿਆਰ ਹਾਂ, ਪਰ ਇੱਕ ਵਾਰੀ ਪਾਕਿਸਤਾਨ ਨੂੰ ਠੋਕੋ। ਇਹ ਠੋਕਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਏ ਦਿਨ ਜੋ ਪਾਕਿਸਤਾਨ ਸਾਡੇ ਨਾਲ ਕਰ ਰਿਹਾ ਹੈ, ਉਹ ਸਹਿਣ ਨਹੀਂ ਹੋ ਸਕਦਾ। ਦੇਖੋ, ਧਰਮ ਪੁੱਛ ਕੇ ਮਾਰਿਆ ਗਿਆ, ਸਰੇਆਮ ਉੱਥੇ ਕਤਲੇਆਮ ਹੋਇਆ, ਮੇਰੀਆਂ ਭੈਣਾਂ ਵਿਧਵਾ ਕਰ ਦਿੱਤੀਆਂ ਗਈਆਂ, ਬੱਚੇ ਅਨਾਥ ਕਰ ਦਿੱਤੇ ਗਏ, ਕਿਸੇ ਦਾ ਭਰਾ ਮਰਿਆ, ਕਿਸੇ ਦੀ ਮਾਂ ਮਰੀ, ਕਿਸੇ ਦਾ ਪਿਓ ਮਰਿਆ, ਕਿਸੇ ਦਾ ਜਵਾਈ ਮਰਿਆ। ਨਹੀਂ ਸਹਿਣਯੋਗ, ਬਿਲਕੁਲ ਨਹੀਂ ਸਹਿਣਯੋਗ। ਮੋਦੀ ਸਾਹਿਬ, ਠੋਕ ਦਿਓ, ਪੂਰਾ ਹਿੰਦੁਸਤਾਨ ਤੁਹਾਡੇ ਨਾਲ ਹੈ। ਅੱਜ ਤੇ ਵਿਪਕਸ਼ ਦੀ ਵੀ ਇਹੋ ਹੀ ਆਵਾਜ਼ ਹੈ, ਵਿਦੇਸ਼ਾਂ ਦੀ ਵੀ ਇਹੋ ਹੀ ਆਵਾਜ਼ ਹੈ, ਹਿੰਦੁਸਤਾਨੀਆਂ ਦੀ ਵੀ ਇਹੋ ਹੀ ਆਵਾਜ਼ ਹੈ, ਠੋਕ ਦਿਓ, ਕਿਉਂਕਿ ਠੋਕਣਾ ਜ਼ਰੂਰੀ ਹੈ। ਅੱਜ ਦਾ ਨਾਰਾ ਹੀ ਇਹੋ ਬਣਾਓ ਕਿ ਠੋਕਣਾ ਹੈ। ਹਿੰਦੁਸਤਾਨ ਨੇ ਜਿੱਥੇ ਹੀ ਜਾ ਕੇ ਆਪਣੀ ਪ੍ਰੈਕਟਿਸ ਸ਼ੁਰੂ ਕੀਤੀ ਹੈ, ਏਅਰ ਫੋਰਸ ਨੇ ਆਪਣੀ ਪ੍ਰੈਕਟਿਸ ਸ਼ੁਰੂ ਕੀਤੀ ਹੈ, ਜ਼ਮੀਨੀ ਸਤਰ ਤੇ ਨੇਵੀ ਨੇ ਪ੍ਰੈਕਟਿਸ ਸ਼ੁਰੂ ਕੀਤੀ ਹੈ, ਬੜੀ ਘਬਰਾਹਟ ਪਾਕਿਸਤਾਨ 'ਚ ਪਾਈ ਜਾ ਰਹੀ ਹੈ। ਲੇਕਿਨ ਬਹੁਤ ਜ਼ਰੂਰੀ ਹੈ ਕਿ ਇਹ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਮੋਦੀ ਸਰਕਾਰ ਖਰੀ ਉਤਰੇ, ਕਿਉਂਕਿ ਅੱਜ ਲੋਕ ਜੇ ਟੀਵੀ ਦੇਖ ਰਹੇ ਨੇ ਤੇ ਖਬਰਾਂ ਸੁਣਨ ਵਾਸਤੇ ਨਹੀਂ, ਇਸ ਵਾਸਤੇ ਕਿ ਉਹ ਵਕਤ ਕਦੋਂ ਆਏਗਾ ਜਦੋਂ ਪਾਕਿਸਤਾਨ ਨੂੰ ਠੋਕਿਆ ਜਾਏਗਾ। ਤੇ ਮੈਂ ਮੋਦੀ ਸਾਹਿਬ ਨੂੰ ਕਹਾਂਗਾ, ਆਪਾਂ ਹਰ ਤਰ੍ਹਾਂ ਦੀ ਪਰੇਸ਼ਾਨੀ ਸਹਿਣ ਨੂੰ ਤਿਆਰ ਹਾਂ, ਠੋਕ ਦਿਓ। ਜੈ ਸ਼੍ਰੀ ਰਾਮ।
ਮੇਰਾ ਨਾਮ ਪਾਰਸ ਸੂਰੀ ਹੈ ਜੀ, ਸ਼ਿਵ ਸੈਨਾ ਟਕਸਾਲੀ ਤੋਂ। ਅੱਜ ਦਾ ਜਿਹੜਾ ਤੁਸੀਂ ਕਹਿ ਰਹੇ ਹੋ ਰੋਸ ਪ੍ਰਦਰਸ਼ਨ, ਕੋਈ ਰੋਸ ਪ੍ਰਦਰਸ਼ਨ ਸੀ, ਇਹ ਸਿੰਪਲ ਜਿਹਾ ਇੱਕ ਸ਼ਰਧਾਂਜਲੀ ਦਿੱਤੀ ਗਈ ਹੈ ਜੋ ਪਹਿਲਗਾਮ ਤੇ ਜੋ ਬੰਦੇ, ਜੋ ਮੇਰੇ ਵੀਰ, ਮੇਰੇ ਭਰਾ, ਜੋ ਨਿਹੱਥੇ ਮਾਰੇ ਗਏ ਹੈ, ਜੋ ਕੁੱਤਿਆਂ ਆਤੰਕਵਾਦੀਆਂ ਵੱਲੋਂ ਮਾਰੇ ਗਏ ਹੈ, ਉਹਨਾਂ ਵਾਸਤੇ ਆਪਾਂ ਸਿੰਪਲ ਜਿਹਾ ਸ਼ੋਕ ਰੱਖਿਆ ਸੀ। ਕੋਈ ਇਹ ਕਿਸੇ ਪਾਰਟੀ ਵੱਲੋਂ ਨਹੀਂ ਸੀ, ਇਹ ਖੁੱਲ੍ਹਾ ਸੱਦਾ ਸੀ।
ਕੀ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਆ ਦਿਨ ਦਿਨ ਇਹ ਵੱਧਦੇ ਜਾ ਰਹੇ ਆ, ਜਿਹੜੇ ਇੱਕ ਨਿਰਦੋਸ਼ ਲੋਕਾਂ ਤੇ ਜਿਹੜਾ ਵਾ ਉਹ ਹਮਲੇ ਹੋ ਰਹੇ ਨੇ, ਨਿਰਦੋਸ਼ ਲੋਕਾਂ ਦੀਆਂ ਜਾਨਾਂ ਜਾ ਰਹੀਆਂ, ਕੀ ਕਾਰਨ ਹੈ?
ਸਰ, ਮਰਦਾ ਤਾਂ ਨਿਰਦੋਸ਼ ਹੀ ਹੈ ਨਾ। ਜਿਹੜਾ ਤਾਕਤਵਰ ਬੰਦਾ ਉਹ ਤਾਂ ਨਿਕਲ ਜਾਂਦਾ ਹੈ, ਮਰਦਾ ਨਿਰਦੋਸ਼ ਹੈ। ਪਰ ਉੱਥੇ ਜਿਹੜੇ ਪਹਿਲਗਾਮ ਤੇ ਉਹ ਲੋਕੀ ਘੁੰਮਣ ਗਏ ਸੀ, ਕਿਸੇ ਕੋਈ ਕੰਮ ਕਰਨ ਨਹੀਂ ਗਿਆ ਸੀ, ਸਿਰਫ ਇੱਕ ਸਿੰਪਲ ਜਿਹਾ ਘੁੰਮਣ ਗਏ ਸੀ। ਉੱਥੇ ਜਾ ਕੇ ਇਹਨਾਂ ਨੇ ਨਿਹੱਥੇ ਲੋਕਾਂ ਉੱਤੇ ਅਟੈਕ ਕੀਤਾ ਹੈ, ਜਿਹਦੇ ਨਾਲ ਨਾ ਸਾਡੇ ਪੀਐਮ ਸਾਹਿਬ ਨੂੰ ਨੀਂਦਰ ਆ ਰਹੀ ਹੈ, ਨਾ ਸਾਨੂੰ ਨੀਂਦਰ ਆ ਰਹੀ ਹੈ, ਨਾ ਹਿੰਦੂ ਦੇ ਕਿਸੇ ਵੀ ਹਿੰਦੁਸਤਾਨੀ ਨੂੰ ਨੀਂਦਰ ਆ ਰਹੀ ਹੈ। ਉਹ ਕਹਿ ਰਹੇ ਆ, ਆਪਾਂ ਇਹੋ ਜਿਹੇ ਆਤੰਕਵਾਦੀ ਕੁੱਤਿਆਂ ਨੂੰ ਖਤਮ ਕਰਨਾ ਹੈ।
ਸਰ, ਜਿਹੜੇ ਲੋਕ ਟੂਰਿਸਟ ਜਾਂਦੇ ਨੇ, ਉੱਥੋਂ ਦੇ ਲੋਕਾਂ ਦਾ ਟੂਰਿਸਟਾਂ ਕਰਕੇ ਰੋਜੀ ਰੋਟੀ ਦਾ ਰੁਜ਼ਗਾਰ ਚੱਲਦਾ। ਕੀ ਲੱਗਦਾ ਕਿ ਹੁਣ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਕੋਈ ਟੂਰਿਸਟ ਉੱਥੇ ਜਾਏਗਾ?
ਮੈਂ ਪਹਿਲੇ ਵੀ ਅਪੀਲ ਕੀਤੀ ਸੀ ਸਾਰਿਆਂ ਨੂੰ, ਮੈਂ ਹੁਣ ਵੀ ਅਪੀਲ ਕਰਾਂਗਾ, ਜਿਹੜੇ ਟੂਰਿਸਟ ਉੱਥੇ ਜਾਣਾ ਚਾਹੁੰਦੇ ਨੇ, ਉਹ ਹੁਣ ਵੀ ਜਾਣ, ਉਹਨਾਂ ਨੂੰ ਜਾਣਾ ਚਾਹੀਦਾ ਹੈ, ਕਿਉਂਕਿ ਉੱਥੋਂ ਦੇ ਪਾਕਿਸਤਾਨ ਦੀ ਮਨਸ਼ਾ ਹੈ ਆਪਾਂ ਉੱਥੇ ਜਾ ਕੇ ਇਹੋ ਜਿਹੇ ਕਰਤੂਤਾਂ ਕਰੀਏ ਤੇ ਟੂਰਿਸਟ ਨਾ ਆਵੇ ਤੇ ਆਪਾਂ ਪਾਕਿਸਤਾਨ ਨੂੰ, ਇੱਥੇ ਪਹਿਲਗਾਮ ਨੂੰ ਆਪਣੇ ਪਾਕਿਸਤਾਨ ਵਿੱਚ ਕਬਜ਼ਾ ਕਰੀਏ। ਇਸ ਕਰਕੇ ਸਾਰਿਆਂ ਨੂੰ ਅਪੀਲ ਕਰਦਾ ਵਾਂ, ਜ਼ਿਆਦਾ ਤੋਂ ਜ਼ਿਆਦਾ ਲੋਕੀ ਜਾਣ, ਉੱਥੋਂ ਦਾ ਕਾਰੋਬਾਰ ਚੱਲੇ ਤੇ ਉਹਨਾਂ ਨੂੰ ਮੂੰਹ ਤੋੜ ਜਵਾਬ ਮਿਲੇ ਆਤੰਕਵਾਦੀਆਂ ਨੂੰ।
ਜਿਹੜੇ ਮੋਦੀ ਸਾਹਿਬ ਆ, ਉਹਨਾਂ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਹੁਣ ਜਿਹੜਾ ਪਾਕਿਸਤਾਨੀਆਂ ਨਾਲ ਕਿਸ ਤਰ੍ਹਾਂ ਦਾ, ਇੱਥੇ ਕਈ ਪਾਕਿਸਤਾਨੀ ਰਹਿ ਵੀ ਰਹੇ ਨੇ, ਰਸਤੇ ਵੀ ਖੁੱਲੇ ਆ, ਸਾਰੀ ਆਵਾਜਾਈ ਜਿਹੜੀ ਹੁਣ ਬੰਦ ਕੀਤੀ ਗਈ ਆ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੇ ਲਗਾਮ ਪਾਈ ਜਾਏਗੀ ਜਿਹੜੇ ਉਧਰੋਂ ਇੰਪੋਰਟ ਐਕਸਪੋਰਟ ਦਾ ਕੰਮ ਕਰਦੇ?
ਉਹ ਜੀ, ਲਗਾਮ ਪਾਈ ਨਹੀਂ ਗਈ ਸੀ, ਲਗਾਮ ਪੈ ਚੁੱਕੀ ਹੈ। ਲਗਾਮ ਪਾਈ ਜਾਣ ਦੀ ਤੇ ਗੱਲ ਦੂਰ ਦੀ ਹੈ, ਲਗਾਮ ਪੈ ਗਈ ਹੈ। ਹੁਣ ਅੰਦਰ ਅੰਦਰ ਖਾਤੇ ਵੇਖਿਓ ਕਿੱਥੇ ਹੋਣਾ, ਉੱਡ ਕੇ ਵਾਰ ਹੁੰਦਾ ਹੈ, ਥੱਲੋਂ ਵਾਰ ਹੁੰਦਾ ਹੈ, ਕਿੱਥੋਂ ਵਾਰ ਹੁੰਦਾ ਹੈ, ਕੁਝ ਨਹੀਂ ਪਤਾ। ਪਰ ਇਹ ਹੈਗਾ ਜੇ ਕੰਮ ਕੱਢਣਾ ਜ਼ਰੂਰ ਜੇ ਮੋਦੀ ਸਾਹਿਬ ਨੇ, ਖਾਲੀ ਉਹ ਵੀ ਨਹੀਂ ਜਾਂਦੇ। ਉਹਨਾਂ ਨੇ ਇਹੋ ਜਿਹੇ ਕੁੱਤਿਆਂ ਨੂੰ ਭਜਾ ਭਜਾ ਕੇ ਫੜਨਾ ਜੇ।
ਜਿਹੜੇ ਅੱਜ ਦਾ ਜਿਹੜਾ ਕੈਂਡਲ ਮਾਰਚ ਕੱਢਿਆ ਗਿਆ ਹੈ, ਤਕਰੀਬਨ ਆਪਣੇ ਅੰਮ੍ਰਿਤਸਰ ਚੋਂ ਹੀ ਕੱਢਿਆ ਗਿਆ ਕਿ ਜਾਂ ਆਪਣੀ ਸ਼ਿਵ ਸੈਨਾ ਜਿੰਨੀ ਵੀ ਆ, ਉਹ ਪੂਰੇ ਦੇਸ਼ ਵਿੱਚ ਹੀ ਸਾਰੀ ਜਿਹੜੀ ਆ ਇਹ ਹਿੰਦੂ ਧਰਮ ਵੱਲੋਂ ਜਿਹੜੇ ਕੱਢੀ ਜਾਣਗੇ?
ਇਹ ਹਿੰਦੂ ਧਰਮ ਵੱਲੋਂ ਸਾਰਿਆਂ ਵੱਲੋਂ ਕੱਢਿਆ ਜਾ ਰਿਹਾ, ਸਪੈਸੀਫਿਕਲੀ ਸ਼ਿਵ ਸੈਨਾ ਨਹੀਂ। ਤੁਸੀਂ ਸ਼ਿਵ ਸੈਨਾ ਨਾ ਕਹੋ, ਜਿੰਨੇ ਵੀ ਹਿੰਦੂ, ਮੁਸਲਮਾਨ, ਸਿੱਖ, ਸਾਰਿਆਂ ਨੇ ਕੱਢੀ ਹੈ। ਜਿੰਨਾ ਸਿੱਖਾਂ ਨੂੰ ਦਰਦ ਹੈ ਉਹਨਾਂ ਨੇ ਕੱਢੀਆਂ, ਜਿੰਨਾ ਮੁਸਲਮਾਨਾਂ ਨੂੰ ਹੈ ਉੱਥੇ ਵੀ ਕੱਢੀਆਂ, ਹਿੰਦੂਆਂ ਨੇ ਕੱਢੀਆਂ, ਹਰ ਪਾਸੇ ਕੱਢੀਆਂ ਜਾ ਰਹੀਆਂ ਜਿਨ੍ਹਾਂ ਨੂੰ ਦੁੱਖ ਹੈ। ਆਪਾਂ ਉਸ ਦਿਨ ਵੀ ਮੁਸਲਮਾਨਾਂ ਦੇ ਪ੍ਰੋਗਰਾਮਾਂ ਤੇ ਗਏ ਸੀ, ਜਿੱਥੇ ਉਹਨਾਂ ਨੇ ਵੀ ਰੋਸ ਪ੍ਰਦਰਸ਼ਨ ਕੀਤਾ ਉੱਥੇ ਜਾ ਕੇ।
ਹੁਣ ਜਿਹੜਾ ਅਗਲਾ ਜਿਹੜਾ ਵਾ, ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੋ ਹੀ ਦੇਣਾ ਚਾਹੁੰਦਾ ਹਾਂ, ਅਗਰ ਪ੍ਰਧਾਨ ਮੰਤਰੀ ਸਾਹਿਬ ਸਾਨੂੰ ਮੌਕਾ ਦੇਣ ਤੇ ਆਪਾਂ ਵੀ ਬਾਰਡਰਾਂ ਤੇ ਜਾਣਾ ਚਾਹਾਂਗੇ। ਸਾਨੂੰ ਵੀ ਸਿਖਾਉਣ ਕੁਝ ਇਹੋ ਜਿਹਾ ਹਥਿਆਰ ਚਲਾ ਕੇ ਉੱਥੇ ਜਾ ਕੇ ਕੰਮ ਕੱਢਣੇ ਇਹੋ ਜਿਹੇ ਮੁਸਲਮਾਨਾਂ ਨੂੰ ਜਿਹੜੇ ਆਤੰਕਵਾਦੀ ਬਣੇ ਫਿਰਦੇ ਆ ਤੇ ਦੂਜੇ ਦੇਸ਼ਾਂ ਤੇ ਅਟੈਕ ਕਰਦੇ ਆ, ਤੇ ਆਪਾਂ ਵੀ ਜਾ ਕੇ ਦੱਸੀਏ ਉਹਨਾਂ ਨੂੰ ਜਰਾ।
ਕਈ ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ, ਕਈ ਸੁਹਾਗ ਵੀ ਉੱਜੜ ਗਏ। ਸ਼ਰਧਾਂਜਲੀ ਦੇ ਰੂਪ ਚ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਸ਼ਰਧਾਂਜਲੀ ਦੇ ਰੂਪ ਤੇ ਇਹੋ ਹੀ ਕਹਿ ਸਕਦਾ ਜੀ, ਆਪਾਂ ਉਹਨਾਂ ਦਾ ਘਾਟਾ ਪੂਰਾ ਤੇ ਕਰ ਨਹੀਂ ਸਕਦੇ, ਪਰ ਇਹ ਫੌਜੀਆਂ ਨੂੰ ਅਪੀਲ ਜ਼ਰੂਰ ਕਰ ਸਕਦੇ ਹਾਂ। ਉਹਨਾਂ ਨੇ ਧਰਮ ਪੁੱਛ ਕੇ ਮਾਰਿਆ ਸੀ। ਤੁਸੀਂ ਜਦੋਂ ਵਾਰ ਕਰੋ ਤੇ ਧਰਮ ਦੱਸ ਕੇ ਮਾਰਿਓ। ਇਹੋ ਹੀ ਅਪੀਲ ਕਰਾਂਗਾ ਸਾਰੇ, ਤੁਹਾਡਾ ਪੂਰਾ ਦੇਸ਼ ਤੁਹਾਡੇ ਨਾਲ ਹੈ, ਤੁਸੀਂ ਚਿੰਤਾ ਨਾ ਕਰੋ। ਮਾਂ ਦਾ।